ਜਿਹੜੇ ਐਨਵਾਇਰਮੈਂਟਲਿਸਟ, ਜਿਹੜੇ ਵਾਤਾਵਰਣ ਪ੍ਰੇਮੀ ਆ, ਜਿਹੜੇ ਉਹਨਾਂ ਦੇ ਕੰਸਰਨਸ ਆ ਕਿ valuable farmland is being taken away, water bodies will be disturbed and so on and so forth, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਤੁਸੀਂ ਕੀ ਕਰ ਰਹੇ ਜੀ?
ਵੇਖੋ ਜੀ, ਇਹਦੇ ਵਿੱਚ ਸਾਨੂੰ ਤਕਰੀਬਨ ਪੱਚੀ ਸਾਲਾਂ ਤੋਂ ਅਸੀਂ ਇਹਦੀ ਐਨਵਾਇਰਮੈਂਟਲ ਸਟੱਡੀ ਕਰ ਰਹੇ ਹਾਂ। ਹਰ you know ਜਦੋਂ ਵੀ ਕੋਈ ਡਿਫਰੈਂਟ ਸਰਕਾਰ ਆਉਂਦੀ ਸੀ, ਉਹ ਐਨਵਾਇਰਮੈਂਟਲ, ਫਿਰ ਸਾਨੂੰ ਇੱਕ ਫੈਡਰਲ ਗਵਰਨਮੈਂਟ ਦਾ ਚੈਲੰਜ ਆ ਗਿਆ ਸੀ, ਉਹਨਾਂ ਨੂੰ ਸਾਨੂੰ ਰੋਕ ਲਾਤੀ ਸੀ ਕਿ ਐਨਵਾਇਰਮੈਂਟਲ ਕਰਕੇ। ਪਰ ਜੇ ਤੁਸੀਂ ਅੱਜ ਅਸੀਂ ਫਾਰਮਲੈਂਡ ਦੀ ਗੱਲ ਕਰਦੇ ਹਾਂ, ਤੁਸੀਂ ਉਹ ਸਾਰਾ ਸਟ੍ਰੈਚ ਡਰਾਈਵ ਕਰ ਸਕਦੇ ਆ, I don't think you'll find more than two or three active farmers. ਉਹ ਜਿੰਨੇ ਵੀ ਉੱਥੇ ਅੱਜ ਜਿੱਥੇ ਜਿੱਥੇ ਉਹ ਹਾਈਵੇ ਨਿਕਲਣਾ, ਉਹ ਸਾਰੇ ਆਪਣੇ ਅ, ਜਾਂ ਡਿਵੈਲਪਰ ਨੇ ਲਏ ਹੋਏ ਆ ਜਾਂ ਕਿਸ ਨੇ ਉੱਥੇ ਆਪਣਾ ਘਰ ਪਾਇਆ ਹੋਇਆ ਦਸਾਂ ਵੀਹਾਂ ਏਕੜਾਂ ਦੇ ਵਿੱਚ। It's undeveloped land and it's not actually farmed. There's probably only very few active farms on that stretch ਕਿਉਂਕਿ ਅਰਬਨ ਏਰੀਆ ਦੇ ਵਿੱਚ ਆ ਗਿਆ। ਸਾਡੀ ਡਿਵੈਲਪਮੈਂਟ ਜਿਹੜੀ ਹੈਗੀ ਆ, ਉਹ ਤਕਰੀਬਨ ਅ, ਸਾਨੂੰ ਕਈਆਂ ਦੇ ਘਰ ਵੀ ਲੈਣੇ ਪੈਣੇ ਆ ਕਿਉਂਕਿ ਉਹ ਇਹ ਬਣਿਆ ਹੀ ਉਸ ਹਿਸਾਬ ਦੇ ਨਾਲ ਹੈਗਾ, and we've kept it very uh, uh, in in the sense of when we were building it, we've protected that land so no one could build on the route of the highway. ਸੋ ਅਸੀਂ ਆਪਣੇ ਵੱਲੋਂ ਇਸ ਚੀਜ਼ ਨੂੰ ਪੂਰਾ ਪ੍ਰਪੇਅਰ ਕਰਕੇ ਆਏ ਸੀਗੇ। ਐਨਵਾਇਰਮੈਂਟਲ ਮਿਟੀਗੇਸ਼ਨ ਵੀ ਸਾਡੇ ਬਹੁਤ ਜ਼ਿਆਦਾ ਹੈ ਕਿ ਜਿੱਥੇ ਅਸੀਂ ਅ, ਅ, ਕੋਈ ਆਪਣੇ ਐਨਵਾਇਰਮੈਂਟਲ ਜ਼ਿਆਦਾ ਹੈਜ਼ਰਡਸ ਏਰੀਆ ਹੁੰਦਾ, ਉਹਦੇ ਵਿੱਚ ਅਸੀਂ ਰੈਂਪ ਬਣਾ ਦੇਣੇ, ਅਸੀਂ ਬ੍ਰਿਜ ਬਣਾ ਦੇਣੀ ਆ ਵੀ ਉਹਨਾਂ ਦੇ ਉੱਤੇ ਇਫੈਕਟ ਨਾ ਹੋਵੇ। So we've taken a lot of the mitigation criteria into play, but ultimately we need to build, and ਜਦੋਂ ਅਸੀਂ ਗ੍ਰਿਡਲੌਕ ਦੇ ਵਿੱਚ ਰਹਿੰਦੇ ਆ, ਸਾਡੀਆਂ ਗੱਡੀਆਂ ਆਈਡਲ ਰਹਿੰਦੀਆਂ ਆਪਣੀ ਸਟਰੀਟਾਂ ਦੇ ਉੱਤੇ, ਹਾਈਵੇ ਦੇ ਉੱਤੇ, that's also very very bad for the environment. And so you need to keep people getting to where they need to go quickly, fastly, ਕਿਉਂਕਿ ਟ੍ਰੈਫਿਕ ਦਾ ਮੈਂਟਲ ਹੈਲਥ ਦੇ ਉੱਤੇ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਅਸਰ ਪੈਂਦਾ, ਫਰਕ ਪੈਂਦਾ, because you're always stuck, you're frustrated, you can't get to where you need to go.